ਲਾਈਟ ਚੱਲਦੀ ਕਰੋ ਯਾਰ, ਲਾਈਟ ਤੋਂ ਬਿਨਾਂ ਕਿਵੇਂ ਰਹਿਣਗੇ ਸਾਡੇ ਜਵਾਕ?
ਲਵਾਓ ਮੀਟਰ।
ਫਿਰ ਰੁਕ ਜਾਓ, ਦਸ ਮਿੰਟ, ਆ ਜਾਂਦੇ ਨੇ ਬੰਦੇ, ਅਸੀਂ ਕਰਾ ਦਿੰਦੇ।
ਕਹੋ, ਅਸੀਂ ਨਹੀਂ ਯਾਰ ਕਿਸੇ ਨਾਲ ਗੱਲ ਕਰਨੀ ਹੈਗੀ।
ਮਹੀਨਾ ਕਿਵੇਂ ਹੋ ਗਿਆ? ਦੋ ਦਿਨ ਹੋਏ ਨੇ ਹਲੇ।
ਮਹੀਨਾ ਹੋ ਗਿਆ, ਮਹੀਨਾ, ਇੱਕ ਮਹੀਨਾ ਹੋ ਗਿਆ।
ਮਹੀਨਾ ਮੁਨਾ ਕੋਈ ਨਹੀਂ।
ਇੱਕ ਮਹੀਨਾ ਦਾ ਚਾਰ ਜੂਨ ਦੀ ਚੈਕਿੰਗ ਹੋਈ ਵਾ ਤੁਹਾਡੀ।
ਤੇ ਚੈਕਿੰਗ ਹੋਇਆ, ਮੀਟਰ ਤਾਂ ਹੁਣ ਕਿਹਾ ਤੁਸੀਂ।
ਤੁਸੀਂ ਬਦਲਣੇ ਦੇ ਤੁਸੀਂ ਕਹਿ ਰਹੇ ਹੋ ਕੋਈ ਨਹੀਂ ਜੀ, ਇੱਕ ਦਿਨ ਦੋ ਦਿਨ, ਇੱਕ ਦਿਨ ਦੋ ਦਿਨ। ਤੁਸੀਂ ਤੁਹਾਡਾ ਤੁਸੀਂ ਅਸੀਂ ਲਾ ਰਹੇ ਹਾਂ ਮੀਟਰ, ਅਸੀਂ ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ।
ਤੋਂ ਬਿਨਾਂ ਤੁਸੀਂ ਸਾਰ ਦੋਗੇ?
ਅਸੀਂ ਮੀਟਰ ਲਾਉਣ ਨੂੰ ਅ, ਨਹੀਂ ਸਾਰ ਸਕਦੇ, ਤੁਸੀਂ ਵੀ ਨਹੀਂ ਸਾਰ। ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ, ਤੁਸੀਂ ਨਹੀਂ ਲਵਾ ਰਹੇ ਹੈਗੇ ਮੀਟਰ ਪਰ।
ਮੀਟਰ ਲਾ ਦੇ ਫਿਰ।
ਮੀਟਰ ਲਾਓ, ਲਾਓ ਮੀਟਰ।
ਇਹ ਕੀ ਮਤਲਬ ਹੋਇਆ?
ਲਾਓ ਮੀਟਰ ਫਿਰ ਲਵਾਓ।
ਮੀਟਰ ਸਮਾਰਟ ਨਹੀਂ ਲੱਗਣਾ ਹੈਗਾ, ਲਾਈਟ ਚੱਲਦੀ।
ਜਿੰਦਾ ਲਾ ਯਾਰ ਨਰਿੰਦਰ ਨੂੰ, ਜਿੰਦਾ ਲਾ ਦੂੰ ਪਰੇ।
ਉਹ ਦੂਜੀ ਡਿਜੀਟਲ ਲਾ ਦਿਓ ਯਾਰ।
ਹੈ ਨਹੀਂ ਵੀਰ ਜੀ, ਹੈ ਨਹੀਂ।
ਜਿਹੜਾ ਚੱਲਦਾ ਚਲਾ ਲਓ ਯਾਰ, ਫੈਸਲਾ ਹੋ ਜੂ, ਬਦਲ ਦਿਓ। ਇਹ ਕਿਉਂ ਬਦਲ ਰਹੇ ਹੋ ਤੁਸੀਂ?
ਇਹ ਅਸੀਂ ਸ਼ੱਕ ਦੇ ਆਧਾਰ ਤੇ ਬਦਲ ਰਹੇ ਹਾਂ।
ਫਿਰ ਲਾਈਟ ਕਿਉਂ ਬੰਦ ਕਰੀ?
ਜਿਹੜਾ ਤੁਸੀਂ ਲਾਇਆ, ਜਿਹੜਾ ਚੱਲ ਰਿਹਾ ਉਹ
ਹੱਕ ਦੇ ਆਧਾਰ ਤੇ ਬੰਦ, ਲਾਈਟ ਨਹੀਂ ਨਾ ਬੰਦ ਕਰ ਸਕਦੇ।
ਤੁਸੀਂ ਜਿਹੜਾ ਚੱਲ ਰਿਹਾ ਉਹਨੂੰ ਚੱਲਦਾ ਛੱਡ ਜੋ ਨਾ, ਤੁਸੀਂ ਤਾਂ ਲਾ
ਨਹੀਂ, ਅਸੀਂ ਕੀ ਉਹ ਕਰ ਦਾਂਗੇ।
ਸਪਲਾਈ।
ਨਹੀਂ ਚੱਲਦਾ ਛੱਡਿਆ ਸੀਗਾ ਪਹਿਲਾਂ ਵੈਸੇ, ਜਦੋਂ ਪਹਿਲਾਂ ਵੀਡੀਓ ਬਣੀ ਸਾਡੇ ਵਾਲੇ ਟੁੱਟੇ ਹੋਏ ਸੀ ਮੀਟਰ ਤੇ ਜੁੜੇ ਨਹੀਂ।
ਸਾਨੂੰ ਕੀ ਪਤਾ, ਤੁਸੀਂ ਦੇਖੋ ਮੀਟਰ ਦਾ ਆਉਂਦਾ।
ਫਿਰ ਸੀਲ ਲੱਗੀ, ਇੱਕ ਸੀਲ ਲੱਗੀ, ਸੀਲ ਕਿਹਨੇ ਤੋੜੀ ਹੈ?
ਸਰ, ਉਹ ਤਾਂ ਤੁਸੀਂ ਪਤਾ ਕਰੋ ਨਾ, ਜਿੱਥੋਂ ਪਤਾ ਕਰੀਏ।
ਬਾਹਰ ਆ ਇਹ, ਸਾਡੀ ਜ਼ਿੰਮੇਵਾਰੀ ਨਹੀਂ ਇਹ ਚੀਜ਼ ਦੀ ਹੈਗੀ।
ਹੋਰ ਕਿਹਦੀ ਜ਼ਿੰਮੇਵਾਰੀ ਆ?
ਸਾਡੀ ਕਿਉਂ ਆਇਆ?
ਹੋਰ ਯਾਰ ਇੰਨੇ ਮੀਟਰ ਪਏ ਨੇ, ਦੱਸ ਤੂੰ ਕਿਹੜਾ ਮੀਟਰ ਨੇ?
ਮੈਨੂੰ ਕੀ ਪਤਾ ਕਿਹਨੇ ਗਾਲਾਂ ਸੁਣੂਗਾ, ਕਿਹਨੇ ਉਹ ਕਰਾਈ ਆ।
ਹੋਰ ਨੇ
ਮੈਂ ਆਪਦਾ ਮੀਟਰ ਤੋੜੂੰਗਾ ਯਾਰ? ਤੁਸੀਂ ਮੈਨੂੰ ਇਹ ਦੱਸੋ।
ਆਹ ਦੇਖ ਕਿੰਨੇ- ਕਿੰਨੇ ਘਰ ਨੇ ਆਲੇ ਦੁਆਲੇ ਬਸਤੇ ਨੇ ਸਾਰੇ।
ਨਹੀਂ, ਮੈਂ ਮੈਂ ਆਪਣਾ ਮੀਟਰ ਤੋੜੂੰਗਾ।
ਸਾਰੇ ਮੀਟਰ ਲੱਗੇ ਹੋਏ
ਫਿਰ ਤੁਹਾਨੂੰ ਪ੍ਰੋਬਲਮ ਕੀ ਆ? ਫਿਰ ਤੁਹਾਨੂੰ ਪ੍ਰੋਬਲਮ ਕੀ ਆ?
ਆਹ ਬਣਾ ਲਾ ਤੂੰ, ਦੂਜਾ ਲਾ ਦੇ।
ਵੀਰ ਜੀ ਦੇਖੋ ਮੀਟਰ ਯਾਰ, ਇਹ ਕੋਈ ਦੁਕਾਨ ਪਰਚੂਨ ਪਰਚੂਨ ਦੀ ਦੁਕਾਨ ਥੋੜੀ ਆ ਇਹ।
ਸਮਾਰਟ ਮੀਟਰ
ਜਿਹੜਾ ਚੱਲ ਰਿਹਾ ਉਹ ਲਾ ਦੇ, ਮੇਰੀ ਲਾਈਟ ਚੱਲਦੀ।
ਉਹ ਨਹੀਂ ਮੀਟਰ ਲੱਗਦਾ।
ਤੁਸੀਂ ਐਂ ਕਰੋ, ਐਂ ਕਰੋ ਯਾਰ, ਚਲੋ ਇਹਨੂੰ ਚੱਕ ਕੇ ਲੈ ਕੇ ਚੱਲੋ। ਨਹੀਂ ਕਰਨ ਦਿੰਦੇ ਬੰਦ, ਕੋਈ ਗੱਲ ਨਹੀਂ, ਚਲੋ ਚੱਕ ਲਓ ਮੀਟਰ।
ਪੁਰਾਣਾ ਜਿਹੜਾ ਚੱਲ ਰਿਹਾ ਵੀਰੇ।
ਲਾਈਟ ਚੱਲਦੀ ਕਰੋ ਯਾਰ, ਲਾਈਟ ਤੋਂ ਬਿਨਾਂ ਕਿਵੇਂ ਰਹਿਣਗੇ ਸਾਡੇ ਜਵਾਕ?
ਲਵਾਓ ਮੀਟਰ।
ਫਿਰ ਰੁਕ ਜਾਓ, ਦਸ ਮਿੰਟ, ਆ ਜਾਂਦੇ ਨੇ ਬੰਦੇ, ਅਸੀਂ ਕਰਾ ਦਿੰਦੇ।
ਕਹੋ, ਅਸੀਂ ਨਹੀਂ ਯਾਰ ਕਿਸੇ ਨਾਲ ਗੱਲ ਕਰਨੀ ਹੈਗੀ।
ਮਹੀਨਾ ਕਿਵੇਂ ਹੋ ਗਿਆ? ਦੋ ਦਿਨ ਹੋਏ ਨੇ ਹਲੇ।
ਮਹੀਨਾ ਹੋ ਗਿਆ, ਮਹੀਨਾ, ਇੱਕ ਮਹੀਨਾ ਹੋ ਗਿਆ।
ਮਹੀਨਾ ਮੁਨਾ ਕੋਈ ਨਹੀਂ।
ਇੱਕ ਮਹੀਨਾ ਦਾ ਚਾਰ ਜੂਨ ਦੀ ਚੈਕਿੰਗ ਹੋਈ ਵਾ ਤੁਹਾਡੀ।
ਤੇ ਚੈਕਿੰਗ ਹੋਇਆ, ਮੀਟਰ ਤਾਂ ਹੁਣ ਕਿਹਾ ਤੁਸੀਂ।
ਤੁਸੀਂ ਬਦਲਣੇ ਦੇ ਤੁਸੀਂ ਕਹਿ ਰਹੇ ਹੋ ਕੋਈ ਨਹੀਂ ਜੀ, ਇੱਕ ਦਿਨ ਦੋ ਦਿਨ, ਇੱਕ ਦਿਨ ਦੋ ਦਿਨ। ਤੁਸੀਂ ਤੁਹਾਡਾ ਤੁਸੀਂ ਅਸੀਂ ਲਾ ਰਹੇ ਹਾਂ ਮੀਟਰ, ਅਸੀਂ ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ।
ਤੋਂ ਬਿਨਾਂ ਤੁਸੀਂ ਸਾਰ ਦੋਗੇ?
ਅਸੀਂ ਮੀਟਰ ਲਾਉਣ ਨੂੰ ਅ, ਨਹੀਂ ਸਾਰ ਸਕਦੇ, ਤੁਸੀਂ ਵੀ ਨਹੀਂ ਸਾਰ। ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ, ਤੁਸੀਂ ਨਹੀਂ ਲਵਾ ਰਹੇ ਹੈਗੇ ਮੀਟਰ ਪਰ।
ਮੀਟਰ ਲਾ ਦੇ ਫਿਰ।
ਮੀਟਰ ਲਾਓ, ਲਾਓ ਮੀਟਰ।
ਇਹ ਕੀ ਮਤਲਬ ਹੋਇਆ?
ਲਾਓ ਮੀਟਰ ਫਿਰ ਲਵਾਓ।
ਮੀਟਰ ਸਮਾਰਟ ਨਹੀਂ ਲੱਗਣਾ ਹੈਗਾ, ਲਾਈਟ ਚੱਲਦੀ।
ਜਿੰਦਾ ਲਾ ਯਾਰ ਨਰਿੰਦਰ ਨੂੰ, ਜਿੰਦਾ ਲਾ ਦੂੰ ਪਰੇ।
ਉਹ ਦੂਜੀ ਡਿਜੀਟਲ ਲਾ ਦਿਓ ਯਾਰ।
ਹੈ ਨਹੀਂ ਵੀਰ ਜੀ, ਹੈ ਨਹੀਂ।
ਜਿਹੜਾ ਚੱਲਦਾ ਚਲਾ ਲਓ ਯਾਰ, ਫੈਸਲਾ ਹੋ ਜੂ, ਬਦਲ ਦਿਓ।
ਬਦਲ
ਇਹ ਕਿਉਂ ਬਦਲ ਰਹੇ ਹੋ ਤੁਸੀਂ?
ਇਹ ਅਸੀਂ ਸ਼ੱਕ ਦੇ ਆਧਾਰ ਤੇ ਬਦਲ ਰਹੇ ਹਾਂ।
ਫਿਰ ਲਾਈਟ ਕਿਉਂ ਬੰਦ ਕਰੀ?
ਜਿਹੜਾ ਤੁਸੀਂ ਲਾਇਆ, ਜਿਹੜਾ ਚੱਲ ਰਿਹਾ ਉਹ
ਹੱਕ ਦੇ ਆਧਾਰ ਤੇ ਬੰਦ, ਲਾਈਟ ਨਹੀਂ ਨਾ ਬੰਦ ਕਰ ਸਕਦੇ।
ਤੁਸੀਂ ਜਿਹੜਾ ਚੱਲ ਰਿਹਾ ਉਹਨੂੰ ਚੱਲਦਾ ਛੱਡ ਜੋ ਨਾ, ਤੁਸੀਂ ਤਾਂ ਲਾ
ਨਹੀਂ, ਅਸੀਂ ਕੀ ਉਹ ਕਰ ਦਾਂਗੇ।
ਸਪਲਾਈ।
ਨਹੀਂ ਚੱਲਦਾ ਛੱਡਿਆ ਸੀਗਾ ਪਹਿਲਾਂ ਵੈਸੇ, ਜਦੋਂ ਪਹਿਲਾਂ ਵੀਡੀਓ ਬਣੀ ਸਾਡੇ ਵਾਲੇ ਟੁੱਟੇ ਹੋਏ ਸੀ ਮੀਟਰ ਤੇ ਜੁੜੇ ਨਹੀਂ।
ਸਾਨੂੰ ਕੀ ਪਤਾ, ਤੁਸੀਂ ਦੇਖੋ ਮੀਟਰ ਦਾ ਆਉਂਦਾ।
ਫਿਰ ਸੀਲ ਲੱਗੀ, ਇੱਕ ਸੀਲ ਲੱਗੀ, ਸੀਲ ਕਿਹਨੇ ਤੋੜੀ ਹੈ?
ਸਰ, ਉਹ ਤਾਂ ਤੁਸੀਂ ਪਤਾ ਕਰੋ ਨਾ, ਜਿੱਥੋਂ ਪਤਾ ਕਰੀਏ।
ਬਾਹਰ ਆ ਇਹ, ਸਾਡੀ ਜ਼ਿੰਮੇਵਾਰੀ ਨਹੀਂ ਇਹ ਚੀਜ਼ ਦੀ ਹੈਗੀ।
ਹੋਰ ਕਿਹਦੀ ਜ਼ਿੰਮੇਵਾਰੀ ਆ?
ਸਾਡੀ ਕਿਉਂ ਆਇਆ?
ਹੋਰ ਯਾਰ, ਇੰਨੇ ਮੀਟਰ ਪਏ ਨੇ, ਦੱਸ ਤੂੰ ਕਿਹੜਾ ਮੀਟਰ ਨੇ?
ਮੈਨੂੰ ਕੀ ਪਤਾ ਕਿਹਨੇ ਹੋਰ ਗਾਲਾਂ ਸੁਣੂਗਾ, ਕਿਹਨੇ ਉਹ ਕਰਾਈ ਆ। ਮੈਂ ਆਪਦਾ ਮੀਟਰ ਤੋੜੂੰਗਾ ਯਾਰ, ਤੁਸੀਂ ਮੈਨੂੰ ਐ ਦੱਸੋ।
ਆਹ ਦੇਖ ਕਿੰਨੇ- ਕਿੰਨੇ ਘਰ ਨੇ ਆਲੇ ਦੁਆਲੇ ਬਸਤੇ ਨੇ ਸਾਰੇ।
ਨਹੀਂ, ਮੈਂ ਮੈਂ ਆਪਣਾ ਮੀਟਰ ਤੋੜੂੰਗਾ।
ਸਾਰੇ ਮੀਟਰ ਲੱਗੇ ਹੋਏ
ਫਿਰ ਤੁਹਾਨੂੰ ਪ੍ਰੋਬਲਮ ਕੀ ਆ? ਫਿਰ ਤੁਹਾਨੂੰ ਪ੍ਰੋਬਲਮ ਕੀ ਆ?
ਬਣਾ ਲਾ ਤੂੰ, ਦੂਜਾ ਲਾ ਦੇ।
ਵੀਰ ਜੀ, ਦੇਖੋ ਮੀਟਰ।
ਉਹ ਯਾਰ, ਇਹ ਕੋਈ ਦੁਕਾਨ ਪਰਚੂਨ ਪਰਚੂਨ ਦੀ ਦੁਕਾਨ ਥੋੜੀ ਆ ਇਹ।
ਸਮਾਰਟ ਮੀਟਰ ਜਿਹੜਾ ਚੱਲ ਰਿਹਾ ਉਹ
ਮੀਟਰ ਲਾ ਦੇ, ਮੇਰੀ ਲਾਈਟ ਚੱਲਦੀ ਆ।
ਤੁਸੀਂ ਐਂ ਕਰੋ, ਐਂ ਕਰੋ ਯਾਰ, ਚਲੋ ਇਹਨੂੰ ਚੱਕ ਕੇ ਲੈ ਕੇ ਚੱਲੋ। ਨਹੀਂ ਕਰਨ ਦਿੰਦੇ ਬੰਦ ਹੈ, ਕੋਈ ਗੱਲ ਨਹੀਂ, ਚਲੋ ਚੱਕ ਲਓ ਮੀਟਰ।
ਪੁਰਾਣਾ ਜਿਹੜਾ ਚੱਲ ਰਿਹਾ ਵੀਰੇ।